ਇਸੇ ਨੂੰ ਇਕਬਾਲ ਕਹਿੰਦੇ ਨੇ, ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਣੇ ਕੇ। ਪਦਾਰਥ ਅੰਮ੍ਰਿਤ ਹੈ ਜੇ ਤੈਨੂੰ ਵਰਤਣ ਦਾ ਢੰਗ ਆ ਜਾਏ, ਤੇ ਜੇ ਵਰਤਣ ਦਾ ਢੰਗ ਨਹੀਂ ਹਰ ਪਦਾਰਥ ਜ਼ਹਿਰ ਹੈ। ਭੋਜਨ ਅੰਮ੍ਰਿਤ ਹੈ ਜੇ ਤੈਨੂੰ ਖਾਣ ਦਾ ਢੰਗ ਆ ਜਾਏ, ਤੇ ਜੇ ਖਾਣ ਦਾ ਢੰਗ ਨਹੀਂ ਆਇਆ ਤਾਂ ਬੁਰਕੀ ਇੱਕ ਇੱਕ ਵੀ ਜ਼ਹਿਰ ਹੈ। ਆਯੁਰਵੇਦ ਆਚਾਰੀਆ ਕਹਿੰਦੇ ਨੇ ਭੁੱਖ ਲੱਗੀ ਏ, ਇੱਕ ਇੱਕ ਬੁਰਕੀ ਅੰਮ੍ਰਿਤ ਹੈ। ਭੁੱਖ ਹੁਣ ਨਹੀਂ ਹੈ, ਇੱਕ ਇੱਕ ਬੁਰਕੀ ਜ਼ਹਿਰ ਹੋਵੇਗੀ, ਉਹ ਸਰੀਰ ਦਾ ਬੋਝ ਬਣੇ, ਉਹ ਅਨੇਕਾਂ ਵਿਕਾਰ ਪੈਦਾ ਕਰੇ। ਜ਼ਿੰਦਗੀ ਅੰਮ੍ਰਿਤ ਹੈ ਅਗਰ ਤੈਨੂੰ ਜੀਣ ਦਾ ਢੰਗ ਆ ਜਾਏ, ਜੀਣ ਦਾ ਢੰਗ ਨਹੀਂ ਆਇਆ ਤਾਂ ਜ਼ਿੰਦਗੀ ਵੀ ਜ਼ਹਿਰ ਹੈ। ਪਰਿਵਾਰ ਅੰਮ੍ਰਿਤ ਹੈ ਅਗਰ ਉਹਦੇ 'ਚ ਤੈਨੂੰ ਰਹਿਣ ਦਾ ਢੰਗ ਆ ਗਿਆ, ਨਹੀਂ ਤੇ ਪਰਿਵਾਰ ਵੀ ਜ਼ਹਿਰ ਹੈ ਜੇ ਤੈਨੂੰ ਰਹਿਣ ਦਾ ਢੰਗ ਨਹੀਂ ਆਇਆ। ਹਰ ਵਕਤ ਕਲੇਸ਼, ਹਰ ਵਕਤ ਝਗੜਾ, ਹਰ ਵਕਤ ਕਲਹ ਮਚੀ ਹੋਈ ਹੈ, ਜ਼ਹਿਰ ਬਣ ਗਿਆ। ਮੈਂ ਅਰਜ਼ ਕਰਾਂ, ਮਨੁੱਖ ਕੋਲ ਬੀਜ ਹੈ, ਅਗਰ ਅਨੁਕੂਲ ਧਰਤੀ ਦੇ ਚ ਨਾ ਬੋਇਆ ਇਹ ਗਲੇਗਾ, ਸੜੇਗਾ। ਮਨੁੱਖ ਕੋਲ ਸੰਖਿਆ ਹੈ, ਇਹਨੂੰ ਕੁਸ਼ਤਾ ਬਣਾਇਆ ਜਾ ਸਕਦਾ ਹੈ। ਸਾਹਿਬ ਇੱਥੇ ਕਹਿ ਰਹੇ ਨੇ, ਦਸਨ ਬਿਹੋਨ ਭੁਯੰਗੰ ਮੰਤਰੰ ਗਾਰੜੇ ਨਿਵਾਰਨ। ਜੈਸੇ ਸਪੇਰਾ ਗਾਰੜੀ ਮੰਤਰ ਦਾ ਜਪ ਕਰਕੇ ਮੰਤਰ ਨੂੰ ਸਿੱਧ ਕਰ ਲੈਂਦਾ ਹੈ ਤੇ ਸੱਪ ਨੂੰ ਦੰਦਾਂ ਤੋਂ ਬਿਨਾਂ ਕਰ ਦਿੰਦਾ ਹੈ, ਪਕੜ ਲੈਂਦਾ, ਉਹਦੇ ਦੰਦ ਕੱਢ ਦਿੰਦਾ। ਕਹਿੰਦੇ ਨੇ ਉਹ ਮੰਤਰ ਗਾਲਬਨ ਇੱਕ ਸਾਲ ਤੱਕ ਕੰਮ ਕਰਦਾ ਹੈ, ਗਿਆਰ੍ਹਵੇਂ ਮਹੀਨੇ ਸੱਪ ਨੂੰ ਛੱਡ ਦਿੰਦੇ ਨੇ, ਸ਼ਾਇਦ ਆਪ ਨੂੰ ਪਤਾ ਹੋਵੇ। ਮੈਂ ਰਾਜਸਥਾਨ ਦੇ ਚੋਂ ਜਗ੍ਹਾ ਦੇਖੀ ਹੈ, ਭਰਤਰੀ ਦੀ ਗੁਫਾ, ਅਲਵਰ ਤੋਂ ਕੋਈ ਬਾਈ ਤੇਈ ਮੀਲ ਦੀ ਦੂਰੀ ਤੇ, ਸਾਰੇ ਸਪੇਰੇ ਸੱਪ ਉੱਥੇ ਛੱਡ ਦੇਣ, ਫਿਰ ਨਵਾਂ ਪਕੜਦੇ ਨੇ, ਦੂਜਾ ਪਕੜਦੇ ਨੇ। ਪੁੱਛਣ ਤੇ ਤੋਂ ਤੁਹਾਨੂੰ ਦੱਸਣਗੇ ਸਾਡਾ ਮੰਤਰ ਇੱਕ ਸਾਲ ਤੱਕ ਕੰਮ ਕਰਦਾ, ਉਸ ਤੋਂ ਬਾਅਦ ਇਹ ਸਾਨੂੰ ਵੀ ਡੰਗ ਮਾਰ ਸਕਦਾ ਹੈ, ਸਾਨੂੰ ਵੀ ਕੱਟ ਸਕਦਾ ਹੈ। ਅਸੀਂ ਇਸ ਨੂੰ ਛੱਡ ਦਿੰਦੇ ਹਾਂ, ਦੂਜਾ ਪਕੜਦੇ ਹਾਂ। ਇਹ ਸਾਡਾ ਵਾਅਦਾ ਹੁੰਦਾ ਹੈ। ਇਸ ਤਰ੍ਹਾਂ ਦੀ ਰੌ ਰੀਤੀ ਭਾਰਤ ਦੇ ਸਪੇਰੇ ਪਾਲਦੇ ਨੇ, ਇਸ ਤਰੀਕੇ ਨਾਲ ਚੱਲਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਦਾਹਰਣ ਦਿੱਤਾ ਹੈ, ਜੈਸੇ ਸਪੇਰੇ ਗਾਰਣੀ ਮੰਤਰ ਨੂੰ ਜਪ ਕੇ ਸੱਪ ਦੀ ਜ਼ਹਿਰ ਉਤਾਰ ਦਿੰਦੇ ਨੇ, ਕਿਸੇ ਨੂੰ ਡੰਗ ਮਾਰਿਆ ਹੋਵੇ ਤੇ ਸੱਪ ਨੂੰ ਦੰਦਾਂ ਤੋਂ ਬਿਨਾਂ ਕਰ ਦਿੰਦੇ ਨੇ। ਇਹ ਉਦਾਹਰਣ ਹੈ, ਇਹ ਪ੍ਰਮਾਣ ਦਿੱਤਾ ਹੈ ਸਤਿਗੁਰਾਂ ਨੇ, ਦਸਨ ਬਿਹੋਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰਮਣੇ। ਕੋਈ ਵਿਰਲੇ ਹੀ ਸੰਤ ਜਨ ਨੇ ਪ੍ਰਭੂ ਦਾ ਨਾਮ ਜਪ ਕੇ ਜੀਵਨ ਦੇ ਚੋਂ ਸਾਰੀ ਅੰਮ੍ਰਿਤ ਕੱਢ ਕੇ ਜ਼ਿੰਦਗੀ ਨੂੰ ਅੰਮ੍ਰਿਤਮਈ ਬਣਾ ਲੈਂਦੇ ਨੇ।
ਦੂਰ ਕਿਉਂ ਜਾਓ, ਭਗਤ ਨਾਮਦੇਵ ਐਸਾ ਕਹਿ ਰਹੇ ਨੇ। ਦਸ ਬੈਰਾਗਨ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਉ, ਸੱਤਰ ਦੋਏ ਭਰੇ ਅੰਮ੍ਰਿਤਸਰ ਬਿੱਕੋ ਮਾਰ ਕਢਾਉ, ਪਾਛੇ ਬੌਰ ਨਾ ਆਵਨ ਪਾਉ। ਅੰਮ੍ਰਿਤ ਬਾਣੀ ਘਟ ਤੇ ਉਚਰੋਂ ਆਤਮ ਕੋ ਸਮਝਾਓ। ਸੱਤਰ ਦੋ, ਮਨੁੱਖ ਦੇ ਸਰੀਰ ਦੇ ਵਿੱਚ ਬਹੱਤਰ ਮੋਟੀਆਂ ਨਸਾਂ ਨੇ, ਬਹੱਤਰ ਮੋਟੀਆਂ ਨਾੜਾਂ ਨੇ, ਜਿਨ੍ਹਾਂ ਦਾ ਹਜ਼ਾਰਾਂ ਛੋਟੀਆਂ ਛੋਟੀਆਂ ਨਸਾਂ ਨਾਲ ਸੰਬੰਧ ਜੁੜਿਆ ਹੋਇਆ। ਮੂਲ ਰੂਪ ਦੇ ਵਿੱਚ ਇਹ ਬਹੱਤਰ ਨੇ। ਆਯੁਰਵੇਦ ਆਚਾਰੀਆ ਵੀ ਐਸਾ ਕਹਿੰਦੇ ਨੇ ਔਰ ਭਗਤ ਵੀ ਐਸਾ ਕਹਿੰਦੇ ਨੇ, ਨਾਮਦੇਵ ਐਸਾ ਕਹਿ ਰਹੇ ਨੇ। ਪ੍ਰਭੂ ਦਾ ਨਾਮ ਜਪਦਿਆਂ ਜਪਦਿਆਂ ਜੋਗ ਦੀਆਂ ਸਿੱਧੀਆਂ ਦੀ ਪ੍ਰਾਪਤੀ ਹੋ ਜਾਂਦੀ ਏ ਤੇ ਤਨ ਦੇ ਭੇਦ ਦਾ ਪਤਾ ਚੱਲ ਜਾਂਦਾ ਹੈ। ਸੁਣੀਏ ਜੋਗ ਜੁਗਤ ਤਨ ਭੇਦ, ਪਤਾ ਚੱਲਦਾ। ਨਾਮਦੇਵ ਕਹਿੰਦੇ ਨੇ ਇਹ ਜੋ ਬਹੱਤਰ ਨਸਾਂ ਨੇ ਮੇਰੀਆਂ, ਇਹਨਾਂ ਦੇ ਵਿੱਚ ਖੂਨ ਗਰਦਿਸ਼ ਨਹੀਂ ਕਰ ਰਿਹਾ। ਕੀ ਗਰਦਿਸ਼ ਕਰ ਰਿਹਾ? ਅੰਮ੍ਰਿਤ। ਖੂਨ ਮੇਰਾ ਅੰਮ੍ਰਿਤ ਹੋ ਗਿਆ। ਮੇਰੀਆਂ ਨਸਾਂ ਦੇ ਵਿੱਚ ਹੁਣ ਖੂਨ ਨਹੀਂ ਹੈ, ਅੰਮ੍ਰਿਤ ਹੈ। ਇਤਨਾ ਪਾਵਨ ਹੋ ਗਿਆ, ਇਤਨਾ ਪਵਿੱਤਰ ਹੋ ਗਿਆ। ਤੇ ਜਿਸ ਦਾ ਖੂਨ ਅੰਮ੍ਰਿਤ ਹੋ ਜਾਏ, ਪਹਿਚਾਣ ਉਹਦੀ ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਏਗੀ, ਉਹਦੇ ਬੋਲ ਅੰਮ੍ਰਿਤਮਈ ਹੋ ਜਾਣਗੇ, ਉਹਦੇ ਕਰਮ ਅੰਮ੍ਰਿਤਮਈ ਹੋ ਜਾਣਗੇ। ਖੂਨ ਮੈਲਾ ਨਾਪਾਕ ਹੈ, ਇਹਦੀ ਦ੍ਰਿਸ਼ਟੀ ਮੈਲੀ ਹੋਵੇਗੀ, ਇਹਦੇ ਬੋਲ ਬੜੇ ਗੰਦੇ ਹੋਣਗੇ, ਇਹਦੇ ਕਰਮ ਠੀਕ ਨਹੀਂ ਹੋਣਗੇ। ਇਹ ਰੂਹਾਨੀ ਢੰਗ ਨਾਲ ਤੌਰ ਤਰੀਕਾ ਇਹ ਬਿਆਨ ਕੀਤਾ ਜਾ ਰਿਹਾ ਹੈ। ਇੱਕ ਤੇ ਵਿਗਿਆਨਕ ਢੰਗ ਨਾਲ ਦੂਜੇ ਦਾ ਖੂਨ ਸਾਫ਼ ਕਰਨਾ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਨੇ। ਖੂਨ ਕਿਤਨਾ ਵੀ ਸਾਫ਼ ਹੋ ਜਾਏ ਪ੍ਰਾਕਿਰਤਿਕ ਰੂਪ ਵਿੱਚ, ਕ੍ਰੋਧ ਤੇ ਰਹੇਗਾ, ਲੋਭ ਤੇ ਰਹੇਗਾ। ਆਖਰ ਖੂਨ ਦੇ ਉਛਾਲ ਤੇ ਹੀ ਕਾਮ ਦਾ ਵੇਗ ਬਣਦਾ ਹੈ, ਹੰਕਾਰ ਦਾ ਵੇਗ ਬਣਦਾ ਹੈ, ਕ੍ਰੋਧ। ਖੂਨ ਹੀ ਤੇ ਖੋਲਦਾ, ਔਰ ਕੀ ਹੈ। ਇਕਬਾਲ ਇਸ ਨੂੰ ਵੀ ਬਿਆਨ ਕਰਦੇ ਨੇ, ਇੱਕ ਬੂੰਦ ਗਰ ਚਾਹੇ ਤੋ ਤੂਫਾਨ ਬਨ ਜਾਏ, ਇੱਕ ਫੂਲ ਗਰ ਚਾਹੇ ਤੋ ਗੁਲਿਸਤਾਨ ਬਨ ਜਾਏ, ਇੱਕ खून ਕੇ ਕਤਰੇ ਮੇਂ ਉਹ ਤਾਸੀਰ ਹੈ, ਇੱਕ ਕੌਮ ਕੀ ਤਵਾਰੀਖ ਕਾ ਅਨਵਾਨ ਬਣ ਜਾਏ। ਕਹਿੰਦਾ ਇੱਕ ਬੂੰਦ ਖੂਨ ਕਿਧਰੇ ਉਛਲ ਪਵੇ, ਇਹ ਸ਼ਹੀਦ ਹੋ ਸਕਦਾ ਹੈ। ਇੱਕ ਬੂੰਦ ਖੂਨ ਦੇ ਵਿੱਚ ਕਿਧਰੇ ਉਛਾਲ ਆ ਜਾਏ, ਇਹ ਭਗਤ ਬਣ ਸਕਦਾ ਹੈ। ਇੱਕ ਬੂੰਦ ਖੂਨ ਦੇ ਵਿੱਚ ਜੇ ਕਿਧਰੇ ਉਛਾਲ ਆ ਜਾਏ, ਸੰਤ ਹੋ ਸਕਦਾ ਹੈ, ਇਹ ਬ੍ਰਹਮ ਗਿਆਨੀ ਹੋ ਸਕਦਾ ਹੈ।
ਔਰ ਜਿਸ ਖੂਨ ਦੇ ਚ ਇਸ ਤਰ੍ਹਾਂ ਦਾ ਉਛਾਲ ਨਾ ਹੋਵੇ, ਨਿਵਾਣ ਦੀ ਤਰਫ ਹੋਵੇ, ਕਹਿੰਦੇ ਨੇ ਇਹਦਾ ਖੂਨ ਬੜਾ ਠੰਡਾ ਹੈ, ਮੈਲਾ ਹੈ, ਕੁਛ ਵੀ ਨਹੀਂ, ਪਾਣੀ ਹੈ, ਕੁਛ ਵੀ ਨਹੀਂ। ਇੱਕ खून के कतरे में वो तासीर है, एक कौम की तवारीख का ਅਨਵਾਨ ਬਣ ਜਾਏ। ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਖੂਨ ਗਰਦਿਸ਼ ਨਹੀਂ ਕਰ ਰਿਹਾ ਮੇਰੀਆਂ ਨਸਾਂ ਵਿੱਚ, ਕੀ ਗਰਦਿਸ਼ ਪਿਆ ਕਰਦਾ ਹੈ? ਅੰਮ੍ਰਿਤ। ਸੱਤਰ ਦੋਏ ਭਰੇ ਅੰਮ੍ਰਿਤ ਸਰ, ਬੜਾ ਸੁੰਦਰ ਵਾਕ ਹੈ। ਸੱਤਰ ਤੇ ਦੋ ਬਹੱਤਰ, ਇਹ ਜਿਹੜੀਆਂ ਮੋਟੀਆਂ ਨਸਾਂ ਨੇ ਇਹਨਾਂ 'ਚ ਅੰਮ੍ਰਿਤ ਗਰਦਿਸ਼ ਕਰ ਰਿਹਾ ਹੈ। ਇਹ ਅੰਮ੍ਰਿਤ ਕਿਸ ਤਰ੍ਹਾਂ ਹੋ ਗਿਆ? ਦਸ ਬੈਰਾਗਨ ਮੋਹਿ ਬਸ ਕੀਨੋ ਪੰਚੋਂ ਕਾ ਮਿਟ ਨਾਉ। ਪ੍ਰਭੂ ਦਾ ਨਾਮ ਜਪਿਆ, ਇਹ ਸਾਰੇ ਇੰਦਰੇ ਮੇਰੇ ਕਾਬੂ ਹੋ ਗਏ ਨੇ। ਹੁਣ ਅੱਖਾਂ ਮੈਨੂੰ ਭਟਕਾ ਨਹੀਂ ਸਕਦੀਆਂ, ਕੰਨ ਮੈਨੂੰ ਗਲਤ ਰਸਤੇ ਤੇ ਨਹੀਂ ਪਾ ਸਕਦੇ। ਕਿਉਂ? ਮੈਂ ਮਹਾਪ੍ਰਕਾਸ਼ ਵੇਖ ਲਿਆ, ਮਹਾਰੂਪ ਵੇਖ ਲਿਆ ਅੰਦਰ, ਮੈਂ ਮਹਾਨਾਦ ਸੁਣ ਲਿਆ ਆਪਣੇ ਅੰਦਰ, ਮੈਂ ਮਹਾ ਸੁਗੰਧ ਵੇਖ ਲਈ ਆਪਣੇ ਅੰਦਰ। ਇਹ ਇੰਦਰੇ ਮੈਨੂੰ ਨਹੀਂ ਭਟਕਾ ਸਕਦੇ। ਹੁਣ ਮੈਂ ਬਾਹਰ ਮੁਖੀ ਨਹੀਂ ਹਾਂ, ਹੁਣ ਮੈਨੂੰ ਅੰਦਰ ਹੀ ਸਭ ਕੁਝ ਲੱਭ ਪਿਆ। ਯਕੀਨ ਜਾਣੋ ਪਰਮਾਤਮਾ ਜਦ ਵੀ ਲੱਭੇਗਾ ਅੰਦਰੋਂ ਲੱਭੇਗਾ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਤੋ ਨਾਮਦੇਵ ਕਹਿੰਦੇ ਨੇ ਇਹ ਸਾਰੀਆਂ ਨਸਾਂ ਅੰਮ੍ਰਿਤ ਨਾਲ ਭਰ ਗਈਆਂ। ਐਸੇ ਮਨੁੱਖ ਦੀ ਪਹਿਚਾਣ ਕੀ ਹੋਵੇਗੀ? ਦ੍ਰਿਸ਼ਟੀ ਅੰਮ੍ਰਿਤਮਈ ਹੋਵੇਗੀ, ਬੜੀ ਪਵਿੱਤਰ ਹੋਵੇਗੀ, ਸਭ ਕੁਝ ਪ੍ਰਭੂ ਦਾ ਰੂਪ ਵੇਖੇਗਾ ਔਰ ਉਸਦੇ ਸਾਰੇ ਕਰਮ ਪਵਿੱਤਰ ਹੋ ਜਾਣਗੇ, ਉਹਦੀ ਜ਼ਬਾਨ ਪਵਿੱਤਰ ਹੋ ਜਾਏਗੀ, ਸੁੱਚੀ ਹੋ ਜਾਏਗੀ। ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ, ਬੜੀ ਪਵਿੱਤਰ ਰਸਨਾ ਉਸਦੀ ਹੋ ਜਾਏਗੀ, ਅੰਮ੍ਰਿਤਮਈ ਬੋਲ ਹੋਣਗੇ। ਬੜੀਆਂ ਪਵਿੱਤਰ ਉਸਦੀਆਂ ਅੱਖਾਂ ਹੋ ਜਾਣਗੀਆਂ, ਅੰਮ੍ਰਿਤਮਈ ਦ੍ਰਿਸ਼ਟੀ ਹੋ ਜਾਏਗੀ, ਕਿਉਂਕਿ ਖੂਨ ਅੰਮ੍ਰਿਤਮਈ ਹੋ ਗਿਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੱਪਾਂ ਦਾ ਜ਼ਹਿਰ ਉਤਾਰਨ ਵਾਲੇ ਸਪੇਰੇ ਬਹੁਤ ਨੇ, ਆਪਣੇ ਜੀਵਨ ਦਾ ਜ਼ਹਿਰ ਉਤਾਰਨ ਵਾਲਾ ਕੋਈ ਸੰਤ ਵਿਰਲਾ ਹੀ ਹੈ। ਬਿਆਧ ਉਪਾੜਨ ਸੰਤਨ ਨਾਨਕ ਲਬਦੰ ਕਰਮਣੇ। ਇਸ ਤਰ੍ਹਾਂ ਦਾ ਸਪੇਰਾ ਜੋ ਜੀਵਨ ਦੀ ਜ਼ਹਿਰ ਨੂੰ ਉਤਾਰ ਦੇਵੇ ਤੇ ਅੰਮ੍ਰਿਤ ਦੇ ਚ ਬਦਲ ਦੇਵੇ, ਨਾਨਕ ਲਬਦੰ ਕਰਮਣੇ, ਕਿਧਰੇ ਭਾਗਾਂ ਅਨੁਸਾਰ ਇਸ ਤਰ੍ਹਾਂ ਦੇ ਪੁਰਸ਼ ਦੇ ਕਿਧਰੇ ਦਰਸ਼ਨ ਹੁੰਦੇ ਨੇ। ਮੈਂ ਫਿਰ ਅਰਜ਼ ਕਰਾਂ, ਅਸੀਂ ਇਸੇ ਵਾਸਤੇ ਅਰਦਾਸ ਦੇ ਚ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ।
ਤੇ ਜੈਸੇ ਨਾਮ ਚੇਤੇ ਆਵੇਗਾ, ਖੂਨ ਅੰਮ੍ਰਿਤ ਹੋ ਜਾਏਗਾ, ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਏਗੀ, ਬੋਲ ਅੰਮ੍ਰਿਤਮਈ ਹੋ ਜਾਣਗੇ, ਜ਼ਹਿਰ ਸਾਰਾ ਅੰਮ੍ਰਿਤ ਬਣ ਜਾਏਗਾ, ਹੰਕਾਰ ਨਿਰਮਾਣਤਾ ਦੀ ਸ਼ਕਲ ਅਖਤਿਆਰ ਕਰ ਜਾਏਗਾ, ਕ੍ਰੋਧ ਦਇਆ ਬਣ ਜਾਏਗਾ, ਮੋਹ ਪ੍ਰੇਮ ਬਣ ਜਾਏਗਾ, ਕਾਮਸ਼ੀਲ ਸੰਜਮ ਬਣ ਜਾਏਗਾ ਔਰ ਲੋਭ ਸਬਰ ਤੇ ਸੰਤੋਖ ਬਣ ਜਾਏਗਾ। ਅਗਰ ਲੋਭ ਲੋਭ ਹੈ ਤੇ ਸਬਰ ਸੰਤੋਖ ਨਹੀਂ ਬਣਿਆ, ਜ਼ਹਿਰ ਹੈ। ਹੰਕਾਰ ਨਿਰਮਾਣਤਾ ਨਹੀਂ ਬਣਿਆ ਤਾਂ ਜ਼ਹਿਰ ਹੈ। ਮੋਹ ਪ੍ਰੇਮ ਨਹੀਂ ਬਣਿਆ ਤਾਂ ਜ਼ਹਿਰ ਹੈ। ਕ੍ਰੋਧ ਦਇਆ ਨਹੀਂ ਬਣਿਆ ਤਾਂ ਜ਼ਹਿਰ ਹੈ। ਜ਼ਹਿਰ ਵਿੱਚ ਜੀ ਰਿਹਾ ਹੈ ਮਨੁੱਖ। ਬਿਆਧ ਉਪਾੜਨ ਸੰਤਨ ਨਾਨਕ ਲਬਦ ਕਰਮਣੇ। ਇੱਥੇ ਤੱਕ ਇਹ ਸ਼ਲੋਕ ਪੜ੍ਹੇ ਗਏ ਸਨ। ਗਾਲਬਨ ਚਾਰ ਪੰਜ ਸ਼ਲੋਕ ਅੱਗੇ ਹੋਰ ਰਹਿੰਦੇ ਨੇ। ਇਹਨਾਂ ਦਾ ਕੱਲ ਅੱਖਰੀ ਅਰਥ ਕਰਕੇ ਇਸ ਗਾਥਾ ਨਾਮਕ ਬਾਣੀ ਦੀ ਕੱਲ ਫਿਰ ਸਮਾਪਤੀ ਕਰਾਂਗੇ। ਸਮਾਂ ਸਮਾਪਤ ਇਸ ਕਰਕੇ, ਵਰਨਾ ਇੱਕ ਇੱਕ ਸ਼ਲੋਕ ਬੜਾ ਮਹਾਨ ਹੈ। ਇੱਕ ਇੱਕ ਸ਼ਲੋਕ ਦੇ ਵਿੱਚ ਬੜੀਆਂ ਬੁਲੰਦੀਆਂ ਨੂੰ ਛੋਇਆ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਇੱਕ ਇੱਕ ਸ਼ਲੋਕ ਦੇ ਵਿੱਚ ਬਹੁਤ ਕੁਝ ਸਤਿਗੁਰੂ ਕਹਿ ਰਹੇ ਨੇ। ਸਤਿਗੁਰੂ ਦੇਵ ਜੀ ਅੱਜ ਦੇ ਸ਼ਲੋਕ ਦੇ ਵਿੱਚ ਇਹ ਕਹਿ ਰਹੇ ਨੇ, ਮੰਤਰ ਸਿੱਧੀ, ਵਾਕ ਦੀ ਸਿੱਧੀ, ਬੋਲਾਂ ਦੀ ਸਿੱਧੀ। ਬੋਲਾਂ 'ਚ ਬੜਾ ਕੁਝ ਹੈ। ਕੀ ਰੱਖਿਆ ਬੋਲਾਂ? ਜਿਹੜਾ ਇੰਜ ਕਹਿੰਦੇ ਨੇ ਸਾਰਾ ਸੰਬੰਧ ਤੇ ਬੋਲਾਂ ਨਾਲ ਹੈ। ਸੰਬੰਧ ਬਣਦੇ ਨੇ ਬੋਲ ਕੇ, ਸੰਬੰਧ ਟੁੱਟਦੇ ਨੇ ਬੋਲ ਕੇ। ਟੁੱਟ ਗਈ ਪ੍ਰੀਤ ਬੁਰ ਬੋਲ, ਦੋ ਬੋਲ ਬੋਲੇ, ਬਚਪਨ ਦੀ ਦੋਸਤੀ ਟੁੱਟ ਕੇ ਰਹਿ ਗਈ। ਹੋਇਆ ਕੀ? ਦੋ ਬੋਲ ਬੋਲੇ। ਦੋ ਬੋਲਾਂ ਨੇ ਬੇਗਾਨੇ ਨੂੰ ਆਪਣਾ ਬਣਾ ਲਿਆ, ਦੋ ਬੋਲਾਂ ਨੇ। ਤੇ ਜੇ ਕਿਧਰੇ ਦੋ ਬੋਲ, ਦੋ ਅੱਖਰ ਵਾਹਿਗੁਰੂ ਵਾਹਿਗੁਰੂ ਜਪਦੇ ਰਹੀਏ, ਕਾਇਨਾਤ ਦਾ ਮਾਲਕ ਵਾਹਿਗੁਰੂ ਅੰਦਰ ਪ੍ਰਗਟ ਹੋ ਜਾਂਦਾ ਹੈ। ਜ਼ਹਿਰ ਅੰਮ੍ਰਿਤ ਹੋ ਜਾਂਦੀ ਹੈ, ਜੀਵਨ ਅੰਮ੍ਰਿਤਮਈ ਹੋ ਜਾਂਦਾ ਹੈ, ਰੋਮ ਰੋਮ ਵਿੱਚ ਅੰਮ੍ਰਿਤ ਦੀ ਵਰਸ਼ਾ ਹੋ ਜਾਂਦੀ ਹੈ। ਸਤਿਗੁਰ ਇਸ ਤਰ੍ਹਾਂ ਦੀ ਜ਼ਿੰਦਗੀ ਸਾਡੀ ਝੋਲੀ 'ਚ ਪਾਵਨ। ਅਗਲੇ ਸ਼ਲੋਕਾਂ ਦੇ ਵਿਚਾਰ ਕੱਲ, ਤੇ ਕੱਲ ਆਪ ਤੋਂ ਸ਼ਮਾ ਮੰਗਾਂਗੇ। ਬੜੀ ਇਕਾਗਰਤਾ ਨਾਲ ਆਪ ਨੇ ਸਰਵਣ ਕੀਤਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ, ਸੁਣ ਕੇ ਤੁਹਾਡੇ ਹਿਰਦੇ 'ਚ ਵਸੇ, ਸੁਣਾ ਕੇ ਮੇਰੇ ਹਿਰਦੇ 'ਚ ਵਸੇ, ਤੁਹਾਡਾ ਸੁਣਿਆ ਸਫਲ ਹੋਵੇ, ਮੇਰਾ ਸੁਣਾਇਆ ਹੋਇਆ ਸਕਾਰਤ ਹੋਵੇ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।